ਕੇਦਾਰਾ ਮਹੱਲਾ ਪੰਜਵਾਂ। ਪ੍ਰੈ ਕੀ ਪ੍ਰੀਤ ਪਿਆਰੀ।
ਹੇ ਭਾਈ, ਪਿਆਰੇ ਅਕਾਲ ਪੁਰਖ ਦੀ ਪ੍ਰੀਤੀ ਜਿਨ੍ਹਾਂ ਨੂੰ ਸਾਧ ਸੰਗਤ ਜੀ ਪਿਆਰੀ ਲੱਗੀ ਹੈ ਮਨ ਬਾਣੀ ਸਰੀਰ ਕਰਕੇ,
ਮਗਨ ਮਨੈ ਮਹਿ ਚਿਤਵੋ ਆਸਾ।
ਪਿਆਰੇ ਦੀ ਜਿਨ੍ਹਾਂ ਨੂੰ ਪ੍ਰੀਤੀ ਹੈ ਉਹ ਪਿਆਰੀ ਹੈ, ਉਹ ਉਹ ਰੂਹ ਪਰਮੇਸ਼ਰ ਨੂੰ ਪਿਆਰੀ ਹੈ। ਜਿਨ੍ਹਾਂ ਨੂੰ ਪਿਆਰੇ ਦੀ ਪ੍ਰੀਤੀ ਹੈ ਉਹ ਭਗਤ ਸਖੀ ਪਿਆਰੀ ਹੈ ਪਰਮੇਸ਼ਰ ਨੂੰ।
ਮਗਨ ਮਨੈ ਮਹਿ ਚਿਤਵੋ ਆਸਾ।
ਮਨ 'ਚ ਮਸਤ ਹੋ ਹੋ ਕੇ ਸੱਚੇ ਪਾਤਸ਼ਾਹ ਇਹ ਚਿਤਵਣੀ ਕਰਦੇ ਆ ਕਿ ਕਦੋਂ ਦਰਸ਼ਨ ਹੋਣਗੇ, ਆਸਾ ਲੱਗੀ ਹੋਈ ਹੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਫੇਰ ਪੜੋ।
ਮਗਨ ਮਨਾ ਮਹਿ ਮਗਨ ਮਨੈ ਮਹਿ ਚਿਤਵੋ ਆਸਾ।
ਮਨ 'ਚ ਮਸਤ ਹੋ ਕੇ ਮਹਾਰਾਜ ਚਿਤਵਦੇ ਆ, ਆਸਾ ਲੱਗੀ ਆਪਦੇ ਦਰਸ਼ਨਾਂ ਦੀ।
ਨੈਨੋ ਤਾਰ ਤੁਹਾਰੀ।
ਇਹਨਾਂ ਅੱਖਾਂ 'ਚ ਵੀ ਮਹਾਰਾਜ ਤੁਹਾਡੀ ਤਾਰ ਤੇਲ ਧਾਰਾ ਵਾ ਜਿਹੜੀ ਬਿਰਤੀ ਟਿਕਣੀ ਹੈ, ਇਹ ਸਾਡੀ ਬਿਰਤੀ ਲੱਗੀ ਹੋਈ ਹੈ, ਤੇਲ ਧਾਰਾ ਵਾ ਤੋਂ ਜੁੜੀ ਹੋਈ ਹੈ। ਤਾੜ ਸਮਾਧੀ ਵੀ ਨੇਤਰ ਸਾਡੇ ਨੇਤਰਾਂ ਦੀ ਤਾੜ ਇੱਕ ਰਸ ਤਰਾਟਕ ਸਾਧ ਕੇ ਅੱਖਾਂ ਦੀਆਂ ਪਲਕਾਂ ਹਿੱਲਣ ਤੋਂ ਰਹਿਤ ਹੋ ਕੇ ਨਵੇਖਾਂ ਤੋਂ ਬਗੈਰ ਤੱਕਦੇ ਰਹਿਣਾ, ਇਹ ਤਾੜ ਲੱਗੀ ਹੋਈ ਹੈ ਸਾਡੀ ਤੁਹਾਡੇ ਦਰਸ਼ਨਾਂ ਦੀ।
ਰਹਾਉ। ਹੋਏ ਦਿਨ ਪਹਿਰ ਮੂਰਤ ਪਲ ਕੈਸੇ।
ਹੇ ਮਹਾਰਾਜ, ਉਹ ਦਿਨ ਕਿਹੋ ਜਿਹਾ ਹੋਵੇਗਾ, ਉਹ ਪਲਕ ਕਿਹਾ ਜਿਹਾ ਹੋਵੇਗਾ, ਉਹ ਮਹੂਰਤ ਦੋ ਘੜੀਆਂ ਕਈਆਂ ਜਿਹੀਆਂ ਹੋਣਗੀਆਂ।
ਹੋਏ ਪਲ ਘਰੀ ਕੇ ਕਿਹਾਰੀ।
ਉਹ ਮਹਾਰਾਜ ਘੜੀ ਦਾ ਪਲ ਵਿੱਚੋਂ ਕਿਹਾੜੀ ਕਿਹੋ ਜਿਹੀ ਹੋਵੇਗੀ।
ਖੂਲੇ ਕਪਟ ਧਪਟ।
ਫੇਰ ਪੜ੍ਹੋ।
ਹੋਏ ਦਿਨ ਪਹਿਰ ਮੂਰਤ ਪਲ ਕੈਸੇ।
ਉਹ ਮਹਾਰਾਜ ਪਲ ਜਦੋਂ ਦਿਨ ਜਿਸ ਵੇਲੇ ਆਪਦੀ ਸ਼ਰਨ ਵਿੱਚ ਆਵਾਂਗੇ, ਉਹ ਦਿਨ ਕਿਹਾ ਜਿਹਾ ਹੋਵੇਗਾ, ਗਿਆਨ ਦਿਨ ਜਿਸ ਤੋਂ ਚੜ੍ਹ ਜਾਏਗਾ।
ਪਹਿਰ
ਅਤੇ ਪਹਿਰ ਜਦੋਂ ਮਨ ਸੱਚੇ ਪਾਤਸ਼ਾਹ ਮਨ ਦੇ ਤੇ ਪਹਿਰਾ ਦੇ ਕੇ ਹਰ ਵਕਤ ਤੇਰੇ ਸਮੈਤ ਕਰ ਦਿੱਤਾ, ਉਹ ਪਹਿਰ ਵੀ ਕਿਹਾ ਜਿਹਾ ਹੋਵੇਗਾ।
ਮੂਰਤ
ਅਤੇ ਮੂਰਤ ਉਹ ਘੜੀ ਜਿਸ ਵੇਲੇ ਚਿੱਤ ਟਿਕ ਜਾਏਗਾ, ਉਹ ਵੀ ਮੂਰਤ ਦੋ ਘੜੀਆਂ ਉਹ ਕਈਆਂ ਜਿਹੀਆਂ ਹੋਣਗੀਆਂ ਜਦੋਂ ਚਿੱਤ ਇਕਾਗਰ ਹੋ ਕੇ ਤੇਰੇ ਜੁੜ ਜਾਏਗਾ।
ਪਲ ਕੈਸੇ।
ਉਹ ਪਲ ਸੱਠਾਂ ਘ ਪਲਾਂ ਦਾ ਇੱਕ ਘੜੀ ਹੁੰਦੀ ਹੈ, ਉਹ ਪਲਕ ਜਦੋਂ ਨਜ਼ਰ ਕਰੋਗੇ ਉਹ ਕਿਹੇ ਜਿਹਾ ਹੋਵੇਗਾ।
ਹੋਏ ਪਲ ਘਰੀ ਕਿਹਾਰੀ।
ਜਦੋਂ ਮਹਾਰਾਜ ਤੇਰੇ ਸਰੂਪ ਵਿੱਚ ਘੜੀ ਬਿਰਤੀ ਜੁੜ ਜਾਏਗੀ, ਉਹ ਕਿਹੋ ਜਿਹੀ ਘੜੀ ਹੋਵੇਗੀ।
ਖੂਲੇ ਕਪਟ ਧਪਟ ਬੁਝ ਤ੍ਰਿਸ਼ਨਾ।
ਜਦੋਂ ਮਹਾਰਾਜ ਕਪਾਟ ਪੰਜਾਂ ਕੋਸਾਂ ਦੇ ਖੁੱਲ੍ਹ ਜਾਣਗੇ, ਕਪਟ ਦੇ ਕਪਾਟ ਖੁੱਲ੍ਹ ਜਾਣਗੇ, ਧਪਟ ਨੌ ਸੀਗਰੀ, ਇਹ ਜਿਹੜੀ ਬ੍ਰਹਮ ਲੋਕ ਤੱਕ ਵੀ ਰਾਜ ਪਾ ਕੇ ਤ੍ਰਿਸ਼ਨਾ ਰੱਜਦੀ ਨਹੀਂ, ਇਹ ਤ੍ਰਿਸ਼ਨਾ ਬੁਝ ਜਾਏਗੀ, ਧਪਟ ਸੀਗਰੀ ਛੇਤੀ ਬੁਝ ਜਾਏਗੀ। ਇਹ
ਜੀਵੋ ਪੇਖ ਦਰਸਾਰੀ।
ਆਪ ਦੇ ਦਰਸ਼ਨ ਜਦੋਂ ਵੇਖਾਂਗੇ, ਜਿਉਂਦੇ ਹੋਵਾਂਗੇ, ਉਹ ਸਮਾਂ ਕਦੋਂ ਪ੍ਰਾਪਤ ਹੋਵੇਗਾ।
ਕਵਨ ਸੋ ਜਤਨ ਉਪਾਉ ਕਨੇਹਾ।
ਹੇ ਅੰਤਰਜਾਮੀ, ਉਹ ਯਤਨ ਸਰੀਰ ਕਰਕੇ ਕਿਹੜਾ ਹੈ? ਉਹ ਬਾਣੀ ਕਰਕੇ ਸ਼ਾਸਤਰ ਗਿਆਨ ਆਦਿਕਾਂ ਨੂੰ ਪ੍ਰਾਪਤ ਕਰਨਾ ਉਹ ਕਿਹੜਾ ਹੈ? ਕਵਨ
ਕਵਨ ਸੋ ਜਤਨ ਉਪਾਉ ਕਿਨੇਹਾ।
ਉਹ ਯਤਨ ਸਾਧਨਾ ਰੂਪੀ ਕਿਹਾ ਜਿਹਾ ਹੈ, ਉਹ ਪਾਪ ਬੁੱਧੀ ਦੀ ਸਿਆਣਪ ਵਾਲਾ ਕਿਹਾ ਜਿਹਾ ਹੈ।
ਸੇਵਾ ਕੌਣ ਵਿਚਾਰੀ।
ਅਤੇ ਉਹ ਸੇਵਾ ਮਹਾਰਾਜ ਕਿਹੜੀ ਹੈ ਜਿਸ ਕਰਕੇ ਸਰੂਪ ਦੀ ਵਿਚਾਰ ਵਾਲੇ ਹੋ ਜਾਈਏ?
ਮਾਨ ਅਭਿਮਾਨ ਮੋਹ ਤਜ ਨਾਨਕ।
ਤਾਂ ਉੱਤਰ ਦਿੰਦੇ ਨੇ ਮਹਾਰਾਜ, ਹੇ ਭਾਈ, ਮਾਣ ਜਿਹੜਾ ਅੰਦਰ ਇੱਛਾ ਨੂੰ ਵੀ ਮੇਰਾ ਲੋਕ ਆਦਰ ਕਰਨ, ਇਹ ਵੀ ਛੱਡ ਦੇ। ਮਾਣ ਤੇ ਮਾਣ ਜਿਹੜਾ ਗੁਣਾਂ ਦਾ ਹੰਕਾਰ ਹੈ ਤੇਰੇ ਅੰਦਰ, ਇੱਕ ਤਾਂ ਮਾਣ ਦੀ ਇੱਛਾ ਵੀ ਲੋਕਾਂ ਨੇ ਜੇ ਇੱਜ਼ਤ ਨਾ ਕੀਤੀ ਕੀ ਲੋਕ ਲੋੜ ਹੈ ਉਹਨਾਂ ਦੇ ਕੋਲੇ ਜਾਣ ਦੀ, ਇਹ ਆਦਰ ਦੀ ਜਿਹੜੀ ਇੱਛਾ ਇਹ ਵੀ ਛੱਡ ਦੇ।
ਅਭਿਮਾਨ
ਤੇ ਮਾਣ ਗੁਣਾਂ ਦਾ ਜਿਹੜਾ ਤੇਰੇ ਅੰਦਰ ਮੈਂ ਬੜਾ ਗੁਣੀ ਹੈ, ਮੈਂ ਬੜਾ ਗਵਈਆ ਹੈ, ਮੈਂ ਬੜਾ ਸਿਆਣਾ ਵਿਦਵਾਨ ਹੈ, ਇਹ ਹੰਕਾਰ ਦਿਲ 'ਚ ਜਿਹੜਾ, ਇਹ ਦਿਲ ਦਾ ਹੰਕਾਰ ਵੀ ਛੱਡ ਦੇ ਗੁਣਾਂ ਦਾ, ਤੇ ਮਾਣ ਆਦਰ ਦੀ ਇੱਛਾ ਛੱਡ ਦੇ,
ਮੋਹ ਤਜ ਮੋਹ ਤਜ ਨਾਨਕ।
ਅਤੇ ਮੋਹ ਜਿਹੜਾ ਸਰੀਰਾਂ ਦਾ ਇਹ ਵੀ ਛੱਡ ਦੇ। ਗੁਰੂ ਸਾਹਿਬ ਜੀ ਕਹਿੰਦੇ ਹਨ
ਸੰਤ ਹੈ ਸੰਗ ਉਧਾਰੀ।
ਇਸ ਤਰ੍ਹਾਂ ਸੰਗਤ 'ਚ ਮਿਲ, ਫਿਰ ਤੇਰਾ ਉਧਾਰ ਹੋ ਜਾਏਗਾ। ਮਹਾਰਾਜ ਸਾਹਿਬ ਕਹਿੰਦੇ ਹੈ ਜਿਨ੍ਹਾਂ ਦੇ ਮਾਣ ਤੇ ਮੋਹ ਮਿਟ ਗਏ ਹੈ, ਸਾਧ ਸੰਗਤ ਕੀਤੀ ਹੈ, ਉਹ ਉਧਰ ਗਏ ਮੁਕਤ ਹੋ ਜਾਂਦੇ ਹੈ। ਇਉਂ ਆਪਣੇ ਆਪ ਦਾ ਉਧਾਰ ਕਰ ਲੈ। ਇਹ ਉਪਾਅ ਦੱਸਿਆ ਮਹਾਰਾਜ ਜੀ ਨੇ।
ਕੇਦਾਰਾ ਮਹੱਲਾ ਪੰਜਵਾ। ਹਰ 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 ਗੁਣ ਗਾਵਹੁ।
ਹੇ ਭਾਈ ਹਰੀ, ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਮਨ ਬਾਣੀ ਸਰੀਰ ਕਰਕੇ ਉਹ ਹਰੀ ਦੇ ਗੁਣਾਂ ਨੂੰ ਗਾਉਣਾ ਕਰੋ,
ਕਰੋ ਕਿਰਪਾ ਗੋਪਾਲ ਗੋਬਿੰਦੇ।
ਨਾਲ ਅਰਦਾਸ ਕਰਿਆ ਕਰੋ, ਹੇ ਮਹਾਰਾਜ ਸਾਡੇ ਤੇ ਕਿਰਪਾ ਕਰੋ, ਹੇ ਪ੍ਰਿਥਵੀ ਦੇ ਪਾਲਕ, ਹੇ ਇੰਦਰੀਆਂ ਦੇ ਪ੍ਰਕਾਸ਼ਕ।
ਆਪਣਾ ਨਾਮ ਜਪਾਵਹੁ।
ਗੋਪਾਲ ਸਮਸ਼ਟੀ ਉਪਾਧੀ ਵਾਲਾ ਹੈ ਤੇ ਗੋਬਿੰਦੇ ਵਿਅਸ਼ਟੀ ਉਪਾਧੀ ਦੁਆਰਾ ਇੰਦਰੀਆਂ ਦਾ ਪ੍ਰਕਾਸ਼ਕ ਹੈ।
ਆਪਣਾ ਨਾਮ ਜਪਾਵਹੁ।
ਹੇ ਮਹਾਰਾਜ, ਆਪਦਾ ਅੰਮ੍ਰਿਤ ਨਾਮ ਸਾਨੂੰ ਜਪਾਓ, ਕਿਰਪਾ ਦ੍ਰਿਸ਼ਟੀ ਕਰੋ ਸਾਡੇ ਤੇ, ਸਾਡੇ ਤੇ ਵੀ ਮਿਹਰ ਹੋਵੇ ਆਪ ਕੀ। ਜਿਨ੍ਹਾਂ ਸੰਤਾਂ ਨੇ ਆ ਕੇ ਜਨਮ ਧਾਰ ਕੇ ਵਿਸ਼ਿਆਂ ਤੋਂ ਦੁਨੀਆ ਨੂੰ ਕੱਢਿਆ ਹੈ, ਉਹਨਾਂ ਪਿਆਰਿਆਂ ਸੰਤਾਂ ਮਹਾਤਮਾ ਦੀ ਸੰਗਤ 'ਚ ਸਾਨੂੰ ਲਾਉਣਾ ਕਰੋ।
ਰਹਾਉ
ਜਿਵੇਂ ਉਹਨਾਂ ਨੂੰ ਲਿਵ ਲਗਾਈ ਹੈ, ਇਵੇਂ ਸਾਡੇ ਤੇ ਵੀ ਮਿਹਰ ਕਰੋ।
ਰਹਾਉ। ਕਾਢ ਲੀਏ ਪ੍ਰਭ ਆਨ ਬਿਖੈ ਤੇ।
ਹੇ ਪ੍ਰਭੂ ਜੀ, ਜਿਨ੍ਹਾਂ ਨੂੰ ਆਨ ਸ਼ਰਨ ਆਏ ਜਾਣ ਕੇ ਵਿਸ਼ਿਆਂ ਤੋਂ ਕੱਢ ਲਿਆ ਹੈ, ਦੂਰ ਕਰਤੇ ਵਿਸ਼ੇ ਉਹਨਾਂ ਦੇ,
ਸਾਧ ਸੰਗ ਮਨ ਲਾਵਹੁ।
ਉਹ ਇਹ ਜੀ ਸਤਸੰਗਤ ਦੇ ਨਾਲ ਸਾਡਾ ਮਨ ਵੀ ਮਹਾਰਾਜ ਲਾਉਣਾ ਕਰੋ।
ਭ੍ਰਮ ਭਉ ਮੋਹ ਕਟਿਓ ਗੁਰ ਬਚਨੀ।
ਹੇ ਮਹਾਰਾਜ, ਜਿਨ੍ਹਾਂ ਨੂੰ ਗੁਰੂ ਸਾਹਿਬ ਆਪਦੇ ਬਚਨਾਂ ਨੂੰ ਕਮਾਇਆ ਹੈ, ਉਹਨਾਂ ਦਾ ਭਰਮ ਜਿਹੜਾ ਸਰੂਪ ਦਾ ਸੀ, ਮੋਹ ਅਗਿਆਨ ਸੀ, ਅਤੇ ਮੋਹ ਪਰ ਕੀ ਪਹਿਲਾਂ ਕੀ ਹੈ,
ਕਟਿਓ ਗੁਰ ਬਚਨੀ। ਭ੍ਰਮ ਭਉ ਮੋਹ ਕਟਿਓ ਗੁਰ ਬਚਨੀ।
ਉਹਨਾਂ ਦਾ ਜਿਹੜਾ ਮੋਹ ਅਗਿਆਨ ਕਰਕੇ ਭਰਮ ਸੀ ਉਹ ਵੀ ਕੱਢ ਦਿੱਤਾ।
ਅਤੇ ਹੋਰ ਤੇ ਭਉ ਜਮਾਂ ਦਾ ਕੱਟ ਦਿੱਤਾ, ਤੇ ਮੋਹ ਜਿਹੜਾ ਸੀ ਸਰੀਰਾਂ ਦਾ ਇਹ ਵੀ ਮੇਟ ਦਿੱਤਾ।
ਭਉ ਮੋਹ ਕਟਿਓ ਗੁਰ ਬਚਨੀ।
ਗੁਰੂ ਸਾਹਿਬ ਦੇ ਬਚਨਾਂ ਕਰਕੇ ਮਹਾਰਾਜ ਭਰਮ ਜਿਹੜਾ ਅਗਿਆਨ ਕਰਕੇ ਸੀ ਉਹ ਵੀ ਕੱਟ ਦਿੱਤਾ, ਤੇ ਭਉ ਜਿਹੜਾ ਜਮਾਂ ਦਾ ਸੀ ਉਹ ਵੀ ਮੇਟ ਦਿੱਤਾ, ਤੇ ਮੋਹ ਵੀ ਸਰੀਰਾਂ ਦਾ ਗੁਰਾਂ ਦੇ ਬਚਨਾਂ ਕਰਕੇ ਮੇਟਤਾ ਆਪ ਨੇ।
ਆਪਣਾ ਦਰਸ ਦਿਖਾਵੋ।
ਆਪ ਦਾ ਦਰਸ਼ਨ ਮਹਾਰਾਜ ਹੁਣ ਬਕਾਇਆ ਰਹਿੰਦਾ ਹੈ, ਉਹ ਵੀ ਕਿਰਪਾ ਕਰਕੇ ਦਿਖਾ ਦਿਓ, ਪ੍ਰਗਟ ਕਰੋ ਆਪ।
ਸਭ ਕੀ ਰੇਨ ਹੋਏ ਮਨ ਮੇਰਾ।
ਹੇ ਅੰਤਰਜਾਮੀ, ਅਸੀਂ ਮਾਣ ਨਹੀਂ ਕਰਦੇ ਕੋਈ ਗੁਣਾਂ ਦਾ, ਵਡਿਆਈ ਦਾ, ਸਾਰਿਆਂ ਦੇ ਚਰਨਾਂ ਦੀ ਧੂੜ ਸਾਡਾ ਮਨ ਹੋ ਜਾਵੇ।
ਅਹੂੰ ਬੁੱਧ ਤਜਾਵੋ।
ਇਹ ਜਿਹੜੀ ਹੰਕਾਰ ਵਾਲੀ ਬੁੱਧੀ ਇਹਨੂੰ ਛਡਾ ਦਿਓ ਮਹਾਰਾਜ, ਕਿਰਪਾ ਕਰੋ ਸਾਡੇ ਅੰਦਰੋਂ।
ਆਪਣੀ ਭਗਤ ਦੇਹ ਦਇਆਲਾ।
ਇਹ ਹੰਕਾਰ ਵਾਲੀ ਬੁੱਧੀ ਭਗਤੀ ਕਰਕੇ ਮਿਟਣੀ ਹੈ, ਇਸ ਕਰਕੇ ਇਹ ਦਇਆ ਦੇ ਘਰ ਆਪਦੀ ਭਗਤੀ ਬਖਸ਼ੋ ਸਾਨੂੰ।
ਵਡ ਭਾਗੀ ਨਾਨਕ ਹਰ ਪਾਵੋ।
ਇਹ ਵੱਡਿਆਂ ਭਾਗਾਂ ਵਾਲੇ ਹੋ ਜਾਈਏ, ਹਰੀ ਆਪ ਦੇ ਤਾਈਂ ਜੇ ਪਾ ਲਈਏ, ਗੁਰੂ ਸਾਹਿਬ ਜੀ ਕਹਿੰਦੇ ਹਨ।
ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਜਨਮ ਅਕਾਰਥ ਜਾਤ।
ਹੇ ਭਾਈ, ਹਰੀ ਦੀ ਪ੍ਰਾਪਤੀ ਤੋਂ ਬਗੈਰ ਜਿਹੜਾ ਜਨਮ ਹੈ ਜੀਵ ਦਾ ਅਕਾਰਥ ਨਿਸਫਲ ਵਿਅਰਥ ਹੀ ਜਾ ਰਿਹਾ ਹੈ।
ਤਜ ਗੋਪਾਲ ਆਨ ਰੰਗ ਰਾਚਤ।
ਜਦੋਂ ਦਾ ਜੰਮਿਆ ਵਿਅਰਥ ਹੀ ਸਾਰਾ ਜਨਮ ਹੈ ਜਾਂਦਾ। ਹਾਂਜੀ,
ਤਜ ਗੋਪਾਲ ਆਨ ਰੰਗ ਰਾਚਤ।
ਜਿਹੜੇ ਪ੍ਰਿਥਵੀ ਦੇ ਪਾਲਕ ਵਾਹਿਗੁਰੂ ਨੂੰ ਛੱਡ ਕੇ ਆਨ ਹੋਰਨਾਂ ਦੇਵੀ ਦੇਵਤਿਆਂ ਦੀ ਉਪਾਸਨਾ ਦੇ ਰੰਗ 'ਚ, ਆਨ ਦੁਆਇਤ ਦੇ ਰੰਗ 'ਚ ਰਚੇ ਰਹਿੰਦੇ ਹਨ, ਹੋਰ ਜਿਹੜੀਆਂ ਬਦਫੈਲੀਆਂ ਕਰਨੀਆਂ, ਸਿਨੇਮੇ ਵੇਖਣੇ, ਇਹੋ ਜਿਹੇ ਰੰਗਾਂ 'ਚ ਰਚੇ ਰਹਿੰਦੇ ਹਨ।
ਮਿਥਿਆ ਪਹਿਰਤ ਖਾਤ।
ਉਹਨਾਂ ਦਾ ਜਿਹੜਾ ਖਾਣਾ ਇਹ ਵੀ ਅਣਹੋਇਆ ਹੀ ਹੈ, ਵਿਅਰਥ ਹੀ ਹੈ। ਜੋ ਪਹਿਰਦੇ ਹੈ ਇਹ ਵੀ ਉਹਨਾਂ ਦਾ ਜਿਉਂ ਡਰਨਾ ਖੇਤ ਮਾਹਿ ਡਰਾਇਆ, ਇਉਂ ਹੀ ਹੈ, ਸਮਝਣਾ ਕਰੋ, ਵਿਅਰਥ ਹੀ ਉਹਨਾਂ ਦਾ ਖਾਣਾ ਪੀਣਾ ਹੈ।
ਰਹਾਉ। ਧਨ ਜੋਵਨ ਸੰਪੈ ਸੁਖ ਭੋਗਵੈ।
ਇਹ ਜਿਹੜਾ ਭਾਈ ਧਨ ਆਦਿ ਕੋ ਰੋਕੜੀ ਹੋਣਾ ਕੋਲੇ ਅਤੇ ਤੇ ਜਵਾਨੀ ਅਵਸਥਾ ਹੋਣੀ ਹੈ,
ਜੋਵਨ ਸੰਪੈ ਸੁਖ ਭੋਗਵੈ।
ਸੰਪੈ ਹਾਥੀ ਘੋੜੇ ਮਈਆਂ ਗਾਈਆਂ ਕੋਲੇ ਹੋਣੀ ਹੈ, ਇਹਨਾਂ ਦੇ ਸੁੱਖਾਂ ਨੂੰ ਭੋਗਣਾ ਹੈ ਜਿਹੜਾ।
ਸੰਗ ਨ ਨਿਭਤ ਮਾਤ।
ਇਹ ਭਾਈ ਨਾਲ ਨਹੀਂ ਕਿਸੇ ਦੇ ਪਰਲੋਕ 'ਚ ਨਿਭਦੇ, ਸਾਰੇ ਮਾਂ ਵੀ ਨਹੀਂ ਨਾਲ ਜਾਂਦੀ, ਪਿਓ ਵੀ ਨਹੀਂ ਨਾਲ ਜਾਂਦਾ, ਕੋਈ ਵੀ ਮਾਤ ਨਾ ਮਤਵਾ ਮਾਤਵਰ ਜਿਹਨਾਂ ਨੂੰ ਅਤਵਾਰ ਵਾਲੇ ਮੰਨਿਆ ਨਾ, ਉਹਨਾਂ 'ਚੋਂ ਕੋਈ ਅਤਵਾਰ ਵਾਲਾ ਆਦਮੀ ਦੇ ਨਾਲ ਸਾਥ ਨਹੀਂ ਜਾਂਦਾ ਦਿੰਦਾ ਹੈ। ਅਤੇ ਮਾਤ ਜਿਨ੍ਹਾਂ 'ਤੇ ਮਸਤ ਹੋਇਆ ਫਿਰਦਾ ਹੈ, ਇਹ ਨਾਲ ਨਹੀਂ ਜਾਂਦੇ ਹਨ, ਇੱਥੇ ਹੀ ਰਹਿ ਜਾਣੇ ਹੈ ਸਾਰੇ।
ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ।
ਮਾਤ ਨਾ ਮਾਇਆ ਆਦਿਕ ਵੀ ਨਾਲ ਨਹੀਂ ਜਾਂਦੇ।
ਮ੍ਰਿਗ ਤ੍ਰਿਸ਼ਨਾ ਦੇਖ ਰਚਿਓ ਬਾਵਰ।
ਹੇ ਕਮਲਿਆ, ਮਿਰਗ ਤ੍ਰਿਸ਼ਨਾ ਦਾ ਜਿਵੇਂ ਜਲ ਨੂੰ ਵੇਖ ਕੇ, ਭੱਖ ਲਾਉਂਦਿਆਂ ਨੂੰ ਵੇਖ ਕੇ, ਨਦੀਆਂ ਸਮਝ ਕੇ ਪਾਣੀ ਦੀਆਂ ਮਿਰਗ ਭਟਕਦੇ ਫਿਰਦੇ ਐ, ਐਉਂ ਸੂਰਜ ਦੀਆਂ ਕਿਰਨਾਂ ਨਾਲ ਰੇਤਾ ਚਮਕਦਾ, ਵਾਹਿਗੁਰੂ ਦੀ ਸੱਤਾ ਦੇ ਨਾਲ ਮਾਇਆ ਰੂਪੀ ਰੇਤੇ ਦੇ ਚਮਕਾਰੇ ਐ। ਇਹਨੂੰ ਮਿਰਗ ਤ੍ਰਿਸ਼ਨਾ ਦਾ ਪਾਣੀ ਜਾਣ ਕੇ ਇਹਦੇ ਵਿੱਚ
ਰਚਿਓ ਬਾਵਰ।
ਹੇ ਕਮਲਿਆ ਰਚਿਆ ਸੱਤ ਨਹੀਂ ਹੈ, ਇਹ ਪਦਾਰਥ ਨਾਲ ਨਹੀਂ ਜਾਣੇ।
ਦਰੁਮ ਛਾਇਆ ਰੰਗ ਰਾਤ।
ਜਿਵੇਂ ਕੋਈ ਬਿਰਛ ਦੀ ਛਾਂ, ਬਿਰਖ ਕੀ ਛਾਇਆ ਸੋ ਰੰਗ ਲਾਵੈ, ਉਹ ਬਿਨਸੈ ਉਹ ਮਨ ਪਛਤਾਵੈ। ਬਿਰਖ ਦੀ ਛਾਂ ਨਾਲ ਪ੍ਰੇਮ ਲਾਵੇ, ਇਸੇ ਪ੍ਰਕਾਰ ਇਹ ਸਰੀਰ ਬਿਰਛ ਦੀ ਨਿਆਈ ਹੈ, ਮਾਇਆ ਇਹਦੀ ਛਾਇਆ ਦੀ ਨਿਆਈ ਹੈ। ਇਹ ਮਾਇਆ ਕਰਕੇ ਆਨੰਦ ਮੰਨੀ ਬੈਠਾ, ਇਹ ਸਦਾ ਨਹੀਂ ਮਾਇਆ ਰਹਿਣੀ ਤੇਰੇ ਪਾਸ, ਇਸ ਰੰਗ 'ਚ ਰਤਿਆ ਹੋਇਆ ਹੈ। ਪੁੰਨੀ ਪੁਰਖ ਰੂਪੀ ਜਦੋਂ ਸੂਰਜ ਪੁੰਨੀਆਂ ਪੁਰਖਾਂ ਵੱਲ ਚਲਿਆ ਗਿਆ, ਉਸ ਵੇਲੇ ਰਥ ਫਿਰਨ ਦੇ ਦੀਸੇ ਥਾਵ, ਜੋ ਸੂਰਜ ਦਾ ਰਥ ਫਿਰ ਜੇ ਥਾਂ ਹੀ ਦਿਖਦੇ ਹੈ। ਪਰਾਲਬਧ ਰੂਪੀ ਸੂਰਜ ਦਾ ਜਦੋਂ ਰਥ ਫਿਰ ਗਿਆ, ਉਦੋਂ ਦੇਹ ਹੀ ਦਿਸਣਗੀਆਂ, ਪਦਾਰਥਾਂ ਦੇ ਮਾਲਕ ਨਹੀਂ ਦਿਸੋਗੇ। ਇਹ ਤਾਂ ਚੰਗੇ ਉਹ ਹੀ ਹੈ ਜਿਹੜੇ ਚੰਗੇ ਪਾਸੇ ਲੱਗ ਜਾਣਗੇ।
ਮਾਨ ਮੋਹ ਮਹਾ ਮਦ ਮੋਹ।
ਫਿਰ ਬਿਰਖ
ਦਰੁਮ ਛਾਇਆ ਰੰਗ ਰਾਤ।
ਇਹ ਬਿਰਛ ਦੀ ਛਾਂ ਦੀ ਨਿਆਈ ਮਾਇਆ ਹੈ, ਇਹ ਸਦਾ ਇੱਕ ਰਸ ਨਹੀਂ ਰਹਿਣੀ, ਇਹਦੇ ਰੰਗ 'ਚ ਰੰਗਿਆ ਰਹਿਣਾ ਹਰ ਵਕਤ।
ਮਾਨ ਮੋਹ ਮਹਾ ਮਦ ਮੋਹਤ।
ਇਹ ਮਾਣ ਕਰ ਦੇਣ ਵਾਲਾ ਵੀ ਮੇਰਾ ਆਦਰ ਕਰਨ ਲੋਕ, ਸਤਿਕਾਰ ਕਰਨ, ਐਡੀ ਭੁੱਖ ਤੈਨੂੰ ਚਿੰਬੜੀ ਹੋਈ ਹੈ ਮਾਣ ਕਰਾਉਣ ਦੀ।
ਮੋਹ
ਮੋਹ ਹੈ ਸਰੀਰਾਂ ਦਾ ਤੇਰੇ ਅੰਦਰ, ਬਾਹਲਾ ਸ਼ਰਾਬਾਂ ਪੀ ਪੀ ਕੇ ਕਮਲਾ ਹੋ ਕੇ ਗੰਦੀਆਂ ਗਲੀਆਂ 'ਚ ਡਿੱਗਿਆ ਰਹਿਣਾ ਹੈ, ਤੈਨੂੰ ਮੋਹਤ ਮੂਰਛਾ ਹੋਏ ਨੂੰ ਪਤਾ ਹੀ ਨਹੀਂ ਲੱਗਦਾ ਮੈਂ ਕਿੱਥੇ ਪਿਆ ਹਾਂ।
ਮਹਾ ਮਦ ਮੋਹਤ।
ਇਸ ਪ੍ਰਕਾਰ ਦੀ ਹਾਲਤ ਹੈ, ਮਹਾ ਹੰਕਾਰ ਦੀ ਮਸਤੀ ਵਿੱਚ ਮੋਹਤ ਮੂਰਛਾ ਹੋ ਰਿਹਾ ਹੈ।
ਕਾਮ ਕ੍ਰੋਧ ਕੈ ਖਾਤ।
ਸ਼ਰਾਬਾਂ ਪੀ ਪੀ ਕੇ ਕਦੇ ਕਾਮ ਦੇ ਖਾਤੇ 'ਚ ਡਿੱਗ ਪੈਂਦਾ ਤੇ ਕਦੇ ਕ੍ਰੋਧ ਦੇ ਖਾਤੇ 'ਚ ਡਿੱਗ ਕੇ ਕਿਸੇ ਨਾਲ ਲੜ ਕੇ ਮਰ ਕੇ ਭਿੜ ਕੇ ਨਾਸ ਹੋ ਜਾਂਦਾ। ਇਸ ਪ੍ਰਕਾਰ ਨਰਕ ਦੇ ਖਾਤਿਆਂ 'ਚ ਹੀ ਪੈਂਦਾ ਹੈ। ਇਸੇ ਪ੍ਰਕਾਰ ਕਾਮ ਕ੍ਰੋਧ ਨੇ ਤੈਨੂੰ ਖਾ ਹੀ ਲਿਆ ਭਾਈ, ਨਾਸ ਹੀ ਕਰ ਲਿਆ ਹੈ।
ਕਰ ਗਹਿ ਕਰ ਗਹਿ ਲੇਹੁ ਦਾਸ ਨਾਨਕ ਕੋ।
ਹੇ ਮਹਾਰਾਜ, ਮੈਂ ਆਪ ਦਾ ਦਾਸ ਹਾਂ, ਮੇਰਾ ਮਨ ਰੂਪੀ ਹੱਥ ਪਕੜ ਕੇ ਮੈਨੂੰ ਆਪ ਦਾ ਬਣਾ ਲਓ, ਮੁਕਤ ਰੂਪੀ ਕਿਨਾਰੇ ਤੇ ਚੜ੍ਹਾ ਲਓ।
ਪ੍ਰਭ ਜੀਉ ਹੋਏ ਸਹਾਤ।
ਹੇ ਮਹਾਰਾਜ ਪ੍ਰਭੂ ਜੀ, ਸਾਡੇ ਸਹਾਇਕ ਹੋਵੋ, ਸਹਾਇਤਾ ਕਰੋ ਸੱਚੇ ਪਾਤਸ਼ਾਹ।
ਕੇਦਾਰਾ ਮਹੱਲਾ ਪੰਜਵਾ। ਹਰ ਬਿਨ ਕੋਈ ਨਾ ਚਾਲਸ ਸਾਥ।
ਹਜ਼ੂਰ ਫਰਮਾਉਂਦੇ ਹਨ, ਹੇ ਜੀਵ, ਪਰਮੇਸ਼ਰ ਤੋਂ ਬਗੈਰ ਕੋਈ ਵੀ ਸਾਥ ਨਹੀਂ ਜਾਂਦਾ।
ਪਦਾਰਥ ਨਾਲ ਨਹੀਂ ਜਾਂਦਾ, ਨਾ ਸੰਬੰਧੀ ਨਾ ਸਰੀਰ ਜਾਂਦਾ ਹੈ।
ਦੀਨਾ ਨਾਥ ਕਰਣਾ ਪਤ ਸੁਆਮੀ।
ਉਹ ਗਰੀਬਾਂ ਦਾ ਸੁਆਮੀ ਹੈ, ਕਿਰਪਾ ਕਰਨ ਆਦਿ ਗੁਣਾਂ ਵਾਲਾ ਪਤੀ ਹੈ। ਸਰਬ ਕਾ ਸੁਆਮੀ ਮਾਲਕ ਪਿੱਛੇ ਵੀ ਸੀ, ਹੁਣ ਵੀ ਕਿਰਪਾ ਆਦਿ ਗੁਣਾਂ ਦਾ ਮਾਲਕ ਹੈ।
ਅਨਾਥਾ ਕੇ ਨਾਥ।
ਜਿਨ੍ਹਾਂ ਨਾਲ ਗਰੀਬਾਂ ਦਾ ਕੋਈ ਵੀ ਸੁਆਮੀ ਨਹੀਂ, ਉਹਨਾਂ ਦਾ ਨਾਥ ਵਾ ਸੁਆਮੀ ਹੈ।
ਰਹਾਉ। ਸੁਤ ਸੰਪਤ ਵਿਖਿਆ ਰਸ ਭੋਗਵਤ।
ਇਹ ਜਿਹੜੇ ਪੁੱਤਰ ਚੰਗੇ ਸਮਝੀ ਬੈਠਾ ਹੈ, ਸੰਪਤ ਹਾਥੀ ਘੋੜੇ ਮੰਨੀ ਬੈਠਾ ਹੈ, ਵਿਖਿਆ ਮਾਇਆ ਸਮਝੀ ਬੈਠਾ ਹੈ, ਇਹਨਾਂ ਦੇ ਚ ਸ਼ਬਦ ਸਪਰਸ਼ ਰੂਪ ਰਸ ਗੰਧ ਇਹਨਾਂ ਨੂੰ ਭੋਗਦਾ ਹੈ ਵਿਸ਼ਿਆਂ ਨੂੰ।
ਰਸ ਭੋਗਵਤ। ਨਹਿ ਨਿਵਹਤ ਜਮ ਕੈ ਪਾਥ।
ਪਾਰੇ ਆਦਿਕਾਂ ਦੇ ਰਸ ਬਣਾ ਬਣਾ ਕੇ ਭੋਗਦਾ ਹੈ।
ਨਹਿ ਨਿਵਹਤ ਜਮ ਕੈ ਪਾਥ।
ਜਦੋਂ ਜਮਾਂ ਦੇ ਪਾਸ ਰਸਤੇ ਚੱਲੇਗਾ, ਉਹਨਾਂ ਨਿਭਣਾ ਨਹੀਂ ਇਹਨਾਂ ਸਾਰੀਆਂ ਚੀਜ਼ਾਂ ਨੇ, ਸਾਰੀਆਂ ਇੱਥੇ ਹੀ ਜਵਾਬ ਦੇ ਜਾਣਗੀਆਂ।
ਨਾਮ ਨਿਧਾਨ ਗਾਓ ਗੁਣ ਗੋਬਿੰਦ।
ਜੇ ਤੇਰੇ ਭਾਗ ਹੈ, ਨਾਮ ਦਾ ਖਜ਼ਾਨਾ ਗੁਰਾਂ ਤੋਂ ਪ੍ਰਾਪਤ ਕਰ। ਗੋਬਿੰਦ ਅਕਾਲ ਪੁਰਖ ਦੇ ਗੁਣਾਂ ਨੂੰ ਗਾਓ ਸੰਗਤ ਚ ਮਿਲ ਕੇ।
ਉਦਰ ਸਾਗਰ ਕੇ ਖਾਤ।
ਇਸ ਪ੍ਰਕਾਰ ਇਹ ਜਿਹੜਾ ਸੰਸਾਰ ਸਮੁੰਦਰ ਹੈ, ਇਹਦੇ ਖਾਤ ਟੋਏ ਵਿੱਚੋਂ, ਮਾਤਾ ਦੇ ਗਰਭ ਰੂਪੀ ਟੋਏ ਵਿੱਚੋਂ, ਨਰਕ ਰੂਪੀ ਟੋਏ ਵਿੱਚੋਂ, ਸੰਸਾਰ ਸਮੁੰਦਰ ਵਿੱਚੋਂ ਇਸ ਪ੍ਰਕਾਰ ਉਦਰ ਜਾ, ਨਹੀਂ ਤਾਂ ਇਹ ਤੈਨੂੰ ਜਮ ਖਾਈ ਜਾ ਰਿਹਾ, ਤੇਰੀ ਜਿੰਦ ਦੇ ਤਾਈਂ ਕਾਲ ਨਾਸ ਕਰੀ ਜਾਂਦਾ ਹੈ।
ਸਰਨ ਸਮਰੱਥ ਅਕਥ ਅਗੋਚਰ।
ਪਰਮੇਸ਼ਰ ਦੀ ਸ਼ਰਨ ਪਾਓ ਜੋ ਕਥਨ ਤੋਂ ਰਹਿਤ ਹੈ ਅਤੇ ਇੰਦਰੀਆਂ ਦੇ ਵਿਸ਼ੇ ਹੈ, ਸਰਬ ਕਲਾ ਸਮਰੱਥ ਹੈ ਉਹ।
ਹਰ ਸਿਮਰਤ ਦੁਖ ਲਾਥ।
ਜੇ ਮਹਾਰਾਜ ਦਾ Simran ਕਰੇਗਾ, ਤੇਰੇ ਸਾਰੇ ਦੁੱਖ ਜੰਮਣ ਮਰਨ ਦੇ ਲਹਿ ਜਾਣਗੇ, ਲਾਹ ਦੇਵੇਗਾ ਪਰਮੇਸ਼ਰ।
ਨਾਨਕ ਦੀਨ ਧੂਰ ਜਨ ਬਾਂਛਤ।
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਗਰੀਬ ਬਣ ਕੇ ਮਹਾਰਾਜ ਦੇ ਜਨਾਂ ਦੀ ਧੂੜ ਮੰਗਣਾ ਕਰ, ਹੰਕਾਰ ਨਾ ਰੱਖੀ ਕਿ ਮੈਂ ਧੂੜ ਮੰਗਦਾ। ਦੀਨ ਗਰੀਬੀ ਦੇ ਸਹਿਤ ਹੋ ਕੇ ਜਨਾਂ ਦੀ ਧੂੜ ਨੂੰ ਬਾਂਛਤ ਚਾਹੁੰਦੇ ਹਾਂ ਜੀ ਅਸੀਂ।
ਮਿਲੈ ਲਿਖਤ ਧੁਰ ਮਾਥ।
ਜੇ ਧੁਰੋਂ ਮੱਥੇ ਤੇ ਲਿਖਤ ਲਿਖੀ ਹੋਵੇ ਤਾਂ ਹੀ ਸਾਧ ਸੰਗਤ ਦੀ ਧੂੜ ਗਰੀਬੀ ਦੇ ਨਾਲ ਮਿਲਦੀ ਹੈ, ਨਹੀਂ ਤਾਂ ਹੰਕਾਰੀ ਆਦਮੀ ਸੰਗਤ ਦੀ ਧੂੜ ਨੂੰ ਪ੍ਰਾਪਤ ਨਹੀਂ ਕਰ ਸਕਦਾ, ਉਹਨੂੰ ਸਰਧਾ ਹੀ ਨਹੀਂ ਆਉਂਦੀ। ਇਉਂ ਜੇ ਧੁਰੋਂ ਪੂਰਬਲੇ ਪੁੰਨਾਂ ਦਾ ਪਰਮੇਸ਼ਰ ਪ੍ਰੇਰੇ ਹੋਏ ਲਿਖਤ ਲਿਖੀ ਹੋਵੇ ਮੱਥੇ ਦੀ, ਤਾਂ ਇਹ ਦਾਤ ਪ੍ਰਾਪਤ ਹੁੰਦੀ ਹੈ, ਫਿਰ ਜੀਵ ਆਵਾਗੌਣ ਤੋਂ ਰਹਿਤ ਹੋ ਕੇ ਮੁਕਤ ਹੋ ਜਾਂਦਾ।
ਸਰਨ ਸਮਰੱਥ ਅਕਥ ਅਗੋਚਰ। ਹਰ ਸਿਮਰਤ ਦੁਖ ਲਾਥ। ਨਾਨਕ ਦੀਨ ਧੂਰ ਜਨ ਬਾਂਛਤ। ਮਿਲੈ ਲਿਖਤ ਧੁਰ ਮਾਥ।
ਲਿਖਤ ਧੁਰ ਮਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।
ਗੋਬਿੰਦ।